ਤੂੰ ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਦੇ ਹਿਸਾਬ ਨਾਲ ਕਰਾਂਗੇ ਸਾਰੇ ਬੰਦੇ ਨੇ। ਠੀਕ ਆ, ਮੇਰੇ ਘਰ ਵਾਲੀ ਮੈਂਬਰ ਨਹੀਂ ਹੈ
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ? ਤੂੰ ਤੂੰ ਮੈਂਬਰ ਹੋਵੇ ਖੜੀ ਜਾ, ਤੂੰ ਕੁਛ ਕਰ ਲੈ, ਕਰ ਲੈ ਕੁਛ ਕਰਨਾ।
ਤੇ ਹੁਣ ਤਾਂ ਤੂੰ ਉਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ। ਨਹੀਂ, ਹੁਣ ਤਾਂ
ਨਾ ਨਾ, ਤੇਰੇ ਤੇਰੇ ਕੋਲੇ ਕੀ ਅਥਾਰਟੀ ਯਾਰ ਤੇਰੇ ਕੋਲੇ?
ਮੇਰੀ ਬਣਾ ਵੀਡੀਓ ਤੂੰ ਯਾਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਸਾਡੇ ਪਿੰਡ ਦਾ ਗਰਾਊਂਡ ਆ ਜਿਹੜਾ, ਗਰਾਊਂਡ ਦਾ ਮਸਲਾ ਹੈਗਾ ਤੇ ਬੋਲੀ ਹੋ ਰਹੀ ਸੀਗੀ ਤੇ ਜਿਵੇਂ ਅਸੀਂ ਕਹਿ ਰਹੇ ਹਾਂ ਪੰਚਾਇਤ ਸਰਪੰਚ ਸਾਹਿਬ ਵੀ, ਸਰਪੰਚ ਸਾਹਿਬ ਸਹਿਮਤ ਆ, ਸਰਪੰਚ ਸਾਹਿਬ ਨੇ।
ਹੁਣ ਤਾਂ ਬਈ ਭਗਵੰਤ ਮਾਨ ਨੇ ਕਿਹਾ ਹੋਇਆ ਬਣੂਗਾ, ਠੀਕ।
ਹਾਂ, ਜਿਹੜੇ ਜਿਹੜੇ ਜ਼ਮੀਨ ਦੀ ਭਾਈ ਅਸੀਂ ਛੱਡਣਾ ਚਾਹੁੰਦੇ ਆ, ਉਹ ਉਹ ਉਹਦਾ ਉਹ ਹੈਗਾ ਗਰਾਊਂਡ ਦਾ ਮਤਾ ਨਹੀਂ ਪੈਣ ਦਿੰਦੇ ਬਾਈ।
ਬਣੂਗਾ, ਬਣਾਵਾਂਗੇ, ਕਹਿੰਦੇ ਸਿਸਟਮ ਨਾਲ। ਇਹ ਥੋੜਾ ਵੀ ਅੱਗੇ ਰੌਲਾ ਪਾ ਪਿੰਡ
ਤੇ ਸ਼ੇਅਰ ਕਰ ਦਿਓ ਸਰ, ਪਿਛਲੇ ਸਾਲ ਦੀ ਪਿਛਲੇ ਸਾਲ ਤਾਂ ਰੌਲਾ ਪੈ ਗਿਆ ਇੱਥੇ। ਸਾਰੇ ਮੁੰਡੇ ਖੇਡਣ ਵਾਲੇ ਆ ਹੋਰ ਹੈਗੇ, ਅਸੀਂ ਸਹਿਮਤ ਆ ਉਸ ਚੀਜ਼ ਨਾਲ। ਤੇ ਕੁਝ ਕੁ ਬੰਦੇ ਸਾਡੇ ਜਿਹੜੇ ਪਿੰਡ ਦੇ ਨੇ, ਉਹ ਮ- ਜਿਹੜਾ ਮਤਾ ਨਹੀਂ ਪੈਣ ਦਿੰਦੇ।
ਨਹੀਂ ਬੈਠ ਦਿੰਦੇ, ਨਹੀਂ ਬੈਠ ਦਿੰਦੇ।
ਐਮਐਲਏ ਸਾਹਿਬ ਨਾਲ ਸਹਿਮਤ ਹੈ। ਆਹ ਦੇਖ ਲਓ ਜੀ, ਆਹ ਦੇਖ ਲਓ।
ਮੇਰੀ ਵੀਡੀਓ ਬਣਾ, ਨਹੀਂ ਬੈਠ ਦਿੰਦਾ, ਨਹੀਂ ਬੈਠ ਦਿੰਦਾ। ਸਿਸਟਮ ਨਾਲ ਬਣਾਵਾਂਗੇ, ਪੰਚਾਇਤ ਦਾ ਸਿਸਟਮ ਨਾਲ।
ਸਿਸਟਮ ਦਾ ਕਿਵੇਂ ਬਣੂਗਾ?
ਤੂੰ ਕੱਲੇ ਬੋਲੀ ਜਾਣਾ ਨਾਲ
ਜਦੋਂ ਵਿਹਲਾ ਛੱਡਿਆ ਜਾਊਗਾ ਫੇਰ ਹੀ ਹੈ ਨਾ, ਵਿਹਲਾ ਛੱਡੇਗਾ ਫੇਰ ਹੀ ਹੋਊਗਾ ਨਾ, ਫੇਰ ਹੀ ਹੈ ਨਾ।
ਸਿਸਟਮ ਪੰਚਾਇਤ ਦਾ ਮਤਾ ਪਾ ਕੇ ਸਾਰਾ ਕੁਛ ਕਰਕੇ, ਉੱਥੇ ਮਿੱਟੀ ਚੱਕ ਕੇ ਬਾਹਰ ਬਹਿ ਕਰਕੇ, ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਠੇਕਾ ਬਾਹਰ ਦੇ ਦੇਂਗੇ ਉਹਨੂੰ।
ਆਏ ਨਹੀਂ ਹੁੰਦਾ।
ਆਏ ਨਹੀਂ ਹੁੰਦਾ, ਸਾਲ ਤੇ ਗਈ ਉਹ ਤਾਂ।
ਤੂੰ ਵੀਡੀਓ ਧਮਕੀ ਮਾਰਦਾ ਹੈ, ਮਾਰ ਮਾਰ ਵੀਡੀਓ ਮਾਰ, ਕਿਹਨੂੰ ਬਣਾ ਮਾਰ ਮਾਰ ਕੱਲਾ ਪੂਰਾ ਮੰਨ ਪਾਈ ਨਾ ਤੂੰ ਸਾਰੇ।
ਮੈਂ ਮਾਰੀ ਨਾ ਯਾਰ, ਮਾਰੀ ਨਾ, ਪਾਈ ਨਾ ਮੈਂ ਵੀਡੀਓ ਪਾਉਣਾ। ਭਵਿੱਖ ਹੈ ਪਿੰਡ ਦਾ ਯਾਰ, ਪਿੰਡ ਦਾ ਭਵਿੱਖ ਹੈ ਕਿ ਕਿਹਨੇ ਕੀ ਗੰਦ ਪਾਦਾ ਮੈਂ, ਕੀ ਗੰਦ ਪਾਦਾ ਮੈਂ?
ਤੇ ਹੋਰ ਤੂੰ ਗਾਂਧੀ ਬਣਾ ਕੇ ਬੋਲੀ ਉਹਨੇ ਪੰਚਾਇਤ ਜ਼ਮੀਨ ਦੀ ਤੂੰ ਵੀਹ ਕਿੱਲੇ ਦੀ ਬੋਲੀ ਲਗਾ ਰੱਖੀ ਹੈ।
ਪੰਚਾਇਤੀ ਵਿੱਚ ਚਾਰ ਕਿੱਲੇ, ਅੱਠ ਚਾਰ ਹੁਣ ਵੀ ਰੁਕੀ ਵੇ, ਚਾਰ ਫੇਰ ਵੀ ਰੁਕੂਗੀ ਤੇ ਚਾਰ ਅੱਠ ਇੱਕ ਅੱਧੇ ਕਰਨਾ ਗਰਾਊਂਡ ਤੇ ਤਾਂ ਖੇਡਣ ਯੋਗ ਹੀ ਨਹੀਂ।
ਤੇ ਉੱਥੇ ਹੋਊਗੀ ਕੋਈ ਗਰਾਊਂਡ ਹੈਗਾ ਉੱਥੇ ਜਾਨੀ ਗਰਾਊਂਡ ਗਰਾਊਂਡ ਦੀ ਵੀਡੀਓ ਬਣਾ ਕੇ ਲਿਆ, ਗਰਾਊਂਡ ਦੀ ਵੀਡੀਓ ਬਣਾ ਕੇ ਲਿਆ।
ਦੱਸੋ ਬਾਕੇ ਬਾਕੇ ਦੱਸੋ, ਖੇਡਣ ਯੋਗ ਹੈਗਾ ਗਰਾਊਂਡ? ਹੈਗਾ ਖੇਡਣ ਯੋਗ? ਦੱਸੋ ਬਈ ਪਿੰਦਰਾ, ਖੇ- ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਮੈਨੂੰ ਬਈ, ਦੱਸੋ ਖੇਡਣ ਯੋਗ ਗਰਾਊਂਡ ਹੈਗਾ? ਦੱਸੋ ਖੇਡਣ ਯੋਗ ਹੈਗਾ ਬਈ? ਕਿਉਂਕਿ ਦੱਸੋ, ਦੱਸੋ ਬਈ ਜੱਟੀ, ਗ- ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਬਈ, ਦੱਸੋ ਬਈ, ਖੇਡਣ ਯੋਗ ਹੈਗਾ ਗਰਾਊਂਡ?
ਨਹੀਂ ਕਰ ਦਿੰਦੇ।
ਗਰਾਊਂਡ ਖੇਡਣ ਯੋਗ ਹੈ ਨਹੀਂ ਬਾਈ, ਤਾਂ ਕਰਕੇ ਅਸੀਂ ਚਾਰ ਕਿੱਲੇ ਆਉਂਦੇ, ਚਾਰ ਕਿੱਲੇ ਹੀ ਪੱਧਰ ਕਰਨਾ ਹੈ। ਤੇ ਆਹ ਦੇਖ ਲਓ, ਪਿੰਡ ਦੇ ਕੁਝ ਕੁ ਬੰਦੇ ਆ ਬਈ ਸਾਡੇ ਜਿਹੜੇ ਗਰਾਊਂਡ ਨੂੰ ਪੱਧਰ ਨਹੀਂ ਹੋਣ ਦਿੰਦੇ।
ਤੂੰ ਜੋਰ ਜਿੰਨਾ ਮਰਜ਼ੀ ਲਾ ਲੈ, ਕਰਾਂਗੇ ਪੰਚਾਇਤ ਦੇ ਹਿਸਾਬ ਨਾਲ ਕਰਾਂਗੇ, ਪੰਚਾਇਤ ਦੇ ਹਿਸਾਬ ਨਾਲ ਕਰਾਂਗੇ ਸਾਰੇ ਬੰਦੇ ਨੇ।
ਮੈਂ ਤਾਂ ਲਾਉਂਗਾ ਯਾਰ, ਲਾਉਂਗਾ, ਮੈਂ ਲਾਉਂਗਾ। ਤੂੰ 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 ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਠੀਕ ਆ, ਮੇਰੇ ਘਰ ਵਾਲੀ ਮੈਂਬਰ ਨਹੀਂ ਹੈ
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ? ਤੂੰ ਤੂੰ ਮੈਂਬਰ ਹੋਵੇ ਖੜੀ ਜਾ, ਤੂੰ ਕੁਛ ਕਰ ਲੈ, ਕਰ ਲੈ ਕੁਛ ਕਰਨਾ।
ਤੇ ਹੁਣ ਤਾਂ ਤੂੰ ਉਹਨੂੰ ਕਰੀ ਜਾਂਦਾ, ਹੁਣ ਤਾਂ ਤੂੰ ਇਹਨੂੰ ਕਰੀ ਜਾਂਦਾ ਸੀਗਾ। ਨਹੀਂ, ਹੁਣ ਤਾਂ ਤੂੰ ਇਹਨੂੰ
ਨਾ ਨਾ, ਤੇਰੇ ਕੋਲੇ ਕੀ ਅਥਾਰਟੀ ਹੈ?
ਕਰ ਮੇਰਾ ਕਰ ਮੇਰਾ ਕਰ ਜਿਹੜਾ ਤੂੰ ਕਰਨਾ।
ਤੇਰੇ ਕੋਲੇ ਕੀ ਅਥਾਰਟੀ ਹੈ ਫਿਰ?
ਤੁਹਾਡੇ ਪਿੰਡ ਦਾ ਮੈਂਬਰ ਹੈ ਮੈਂ, ਪਿੰਡ ਦਾ ਮੈਂ ਬ- ਵਸਨੀਕ ਹਾਂ ਮੈਂ।
ਤੂੰ ਤੂੰ ਕਿੱਥੇ ਮੈਂਬਰ ਹੈ? ਤੂੰ ਵਸਨੀਕ ਹੋਏਗਾ ਫਿਰ ਤੂੰ ਇਹ ਥੋੜੀ ਹੈ।
ਕਿਹੜਾ ਕਿਹੜੀ ਸਟੇਟ ਦਾ ਰੌਲਾ ਪਾ ਲਿਆ ਤੂੰ ਸਟੇਡੀਅਮ ਦਾ?
ਨਹੀਂ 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 ਪੰਚਾਇਤ ਨਹੀਂ ਨਹੀਂ, ਤੂੰ ਬਾਹਰ ਲਿਆ ਫਿਰ ਉਹਨੂੰ।
ਇਹਦਾ ਮਤਲਬ ਕੀ ਹੈ? ਜਾਂ ਤੂੰ ਕਰ ਲੈ ਜਿਹੜਾ ਤੂੰ ਕਰਾ ਲੈ, ਜਿਹੜਾ ਤੂੰ ਕਰਾਉਣਾ ਕਰਾ ਜਿਹੜਾ ਤੂੰ ਕਰਾਉਣਾ ਤੂੰ
ਉਹ ਨਹੀਂ ਬਣਦਾ ਯਾਰ।
ਬਣੂਗਾ ਯਾਰ, ਗਰਾਊਂਡ ਬਣੂਗਾ।
ਮਾਰਦਾ ਦਬਕੇ ਪਾ ਕੇ ਗੱਲ ਹੈ ਕੋਈ ਹੈ?
ਮੈਂ ਜਿੱਥੋਂ ਤੱਕ ਵੀ ਬ- ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਬ- ਬੇਨਤੀ ਕਰਦਾ ਕਿ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਗਰਾਊਂਡ ਹੈ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਦਾ ਮਸਲਾ ਹੈ, ਪਿਛਲੇ ਸਾਲ ਤੋਂ ਅਸੀਂ ਰੌਲਾ ਪਾ ਰਹੇ ਵੀ ਸਾਡੇ ਪਿੰਡ ਦਾ ਗਰਾਊਂਡ ਹੈ ਜਿਹੜਾ ਇੱਕੋ ਜਿਹਾ ਹੋ ਜੇ ਉਹ, ਤੇ ਕੁਛ ਕੁ ਬੰਦੇ ਨਹੀਂ ਹੋਣ ਦਿੰਦੇ।
ਤੂੰ ਤੇਰਾ ਮਰਜ਼ੀ ਜਾ। ਯਾਰ ਇਹਦਾ ਬਾਹ ਕੇ ਅਸੀਂ ਤਾਂ ਉਹਨੂੰ ਬੈਕ ਕਰਾਂਗੇ। ਹੋਰ ਦੱਸ ਕਰ ਲੈ ਜਿਹੜਾ ਕੁਛ ਕਰਨਾ।
ਆਹ ਦੇਖ ਲਓ ਜੀ, ਆਹ ਦੇਖ ਲਓ ਕੀ ਕਹਿੰਦੇ ਆ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਹੜਾ ਵੀ ਸਾਡਾ ਗਰਾਊਂਡ ਹੈ ਬਈ ਉਹ ਹੋਣਾ ਚਾਹੀਦਾ ਪੱਧਰਾ।
ਇਹਨੇ ਬੋਲੀ ਨਹੀਂ ਕਰਾਉਣ ਦਿੰਦਾ ਕੱਲੇ ਹੀ।
ਸੈਕਟਰੀ ਸਾਹਿਬ, ਸੈਕਟਰੀ ਸਾਹਿਬ ਮਤਾ ਪਾਓਗੇ ਦੱਸੋ ਜੀ।
ਨਹੀਂ ਪਾਉਂਦੇ, ਨਹੀਂ ਪਾਉਂਦੇ, ਨਹੀਂ ਪਾਉਂਦੇ, ਨਹੀਂ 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 ਪਾਉਂਦੇ, ਸਰਪੰਚ ਨਹੀਂ ਪਾਉਂਦੇ, ਨਹੀਂ ਪਾਉਣ ਦਿੰਦੇ, ਨਹੀਂ ਪਾਉਣ ਦਿੰਦਾ।
ਤੂੰ ਕਿਵੇਂ ਨਹੀਂ ਪਾਉਂਦਾ? ਸਰਪੰਚ ਸਾਹਿਬ ਕਹਿੰਦੇ ਜਦੋਂ ਅਸੀਂ ਕਹਿੰਦੇ ਤੂੰ ਕਿਵੇਂ ਨਹੀਂ ਪਾਉਂਦਾ ਯਾਰ ਮਤਾ, ਤੂੰ ਕਿਵੇਂ ਨਹੀਂ ਪਾਉਂਦਾ ਮਤਾ, ਕਿਵੇਂ ਨਹੀਂ ਪਾਉਂਦਾ?
ਚੱਲ ਤੂੰ ਚੱਲ ਉੱਥੇ ਗਰਾਊਂਡ ਚੱਲ, ਉੱਥੇ ਮਾਤਾ ਪਾਉਣੇ ਗਰਾਊਂਡ ਚੱਲ ਚੱਲ
ਸਹਿਮਤੀ ਹੋਊ ਤਾਂ ਮਤਾ ਪਾ ਦੂਗਾ, ਨਹੀਂ
ਉਹ ਜ਼ਮੀਨ, ਉਹ ਜ਼ਮੀਨ ਛੱਡ ਦਿਓ ਜੀ, ਉਹ ਜ਼ਮੀਨ, ਉਹ ਜ਼ਮੀਨ, ਉਹ ਜ਼ਮੀਨ ਛੱਡੋ ਜੀ।
ਗਰਾਊਂਡ ਨਹੀਂ ਛੱਡਦੇ।
ਪੈਂਹਠ ਕਨਾਲ ਜ਼ਮੀਨ ਅੱਠ ਕਿੱਲੇ, ਅੱਠ ਅੱਠ ਕਿੱਲੇ ਇੱਕ ਟਾਕਾ ਜੀ। ਤੇ
ਜੇ ਤਾਂ ਤੁਹਾਡੇ ਕੋਲੇ ਘਰ ਛੱਡਣ ਦਾ ਤਾਂ ਛੱਡ ਜਾਓ, ਨਹੀਂ ਤਾਂ ਫਿਰ ਬੋਲੀ
ਬੋਲੀ ਕਰੋ।
ਨਹੀਂ ਨਹੀਂ ਅਧਿਕਾਰ ਕਿਉਂ ਨਹੀਂ ਗਾ ਸੈਕਟਰੀ ਸਾਹਿਬ, ਅਧਿਕਾਰ ਕਿਉਂ ਨਹੀਂ ਗਾ?
ਹੁਣੇ ਛੱਡ ਕੇ ਨਹੀਂ ਜਾਣੀ। ਮੇਰੇ ਕੋਲ ਕੱਲੇ ਕੋਲ ਤਾਂ ਪੰਚਾਇਤ ਕੋਈ
ਅਸੀਂ ਕਹਿੰਦੇ ਮੈਂ ਖੁਦ ਮੈਂਬਰ ਹਾਂ।
ਅਸੀਂ ਪੰਚਾਇਤ ਨਾਲ ਆਪੇ ਆਪੇ ਕਰ ਲਾਂਗੇ। ਪੰਜ ਮੈਂਬਰ ਹੈ, ਪੰਜ ਮੈਂਬਰ ਕਹਿੰਦਾ ਸਰਪੰਚ।
ਸਰ ਰੋਜ਼ ਨਹੀਂ ਘੱਟ ਹੁੰਦਾ ਨਾ, ਬੰਦੇ ਰੋਜ਼ ਕਿੱਥੋਂ ਆਇਆ ਕਰਨ?
ਨਹੀਂ ਨਹੀਂ
ਨਿਬੇੜ ਕੇ ਤੁਸੀਂ ਪਰੇ ਕਰੋ ਕੰਮ।
ਜਿੱਥੇ ਪੰਜ ਬੰਦੇ, ਪੰਜ ਪੰਚਾਇਤ ਹੈ, ਪੰਜ ਬੰਦੇ ਪੰਚਾਇਤ ਹੈ, ਤੁਹਾਡੇ ਮੈਂਬਰ ਹੈ ਜੇ ਪੰਜ।
ਇਹਨਾਂ ਨੂੰ ਕਹਿ ਤਾ ਵੀ ਆਪਾਂ ਮਤਾ ਪਾ ਕੇ ਕਰ ਦਿਆਂਗੇ, ਗਰਾਊਂਡ ਦਾ ਇੰਤਜ਼ਾਮ ਵੀ ਕਰ ਦਿਆਂਗੇ, ਸਾਰਾ ਕੁਝ ਕਰ ਦਿਆਂਗੇ।
ਪੰਜ ਬੰਦੇ ਮੈਂ ਲਿਆਉਣਾ, ਮੈਂ ਲਿਆਉਣਾ, ਮੈਂ ਲਿਆਉਣਾ, ਮੈਂ ਲਿਆਉਣਾ।
ਕੋਈ ਪਿੰਡ ਚੋਂ ਬਾਹਰ ਹੈ? ਸਹਿਮਤੀ ਨਾਲ ਹੋ ਜੂ, ਸਾਰੀ ਹੋ ਜੂਗੀ, ਕਰ ਲਾਂਗੇ ਆਪਾਂ।
ਨਹੀਂ ਨਹੀਂ ਮੈਂ ਲਿਆਉਣਾ, ਮੈਂ ਲਿਆਉਣਾ।
ਕਿੱਡੀ ਗੱਲ ਹੈ ਵੀਡੀਓ ਬਣਾਉਣ ਵਾਲੀ ਇਹ?
ਆਪਾਂ ਇਹ ਕਿਹਾ ਭਾਈ ਜਿਵੇਂ ਮਰਜ਼ੀ ਕਰ ਲਿਓ, ਤੇਰਾ ਬੋਲੀ।
ਹਾਂ, ਜਿਵੇਂ ਬੋਲੀ ਹੋ ਜਾਂਦੇ।
ਨਹੀਂ ਜਦੋਂ ਬੋਲੀ ਹੋ ਗਈ ਫੇਰ ਕੀ ਉਹਦੇ, ਜਦੋਂ ਬੋਲੀ ਹੋ ਗਈ ਪਿਛਲੇ ਸਾਲ ਵੀ ਬੋਲੀ ਹੋਈ ਆ ਉਹਦੀ। ਛੱਡੂਗਾ ਕੌਣ? ਕੋਈ ਨਹੀਂ ਛੱਡਦਾ, ਕੋਈ ਨਹੀਂ ਛੱਡਦਾ।
ਮੈਂ ਚੱਲ ਤੂੰ ਟਰੈਕਟਰ ਲੈ, ਮੈਂ ਟਰੈਕਟਰ ਲੈ ਕੇ ਚੱਲਦਾ।
ਮੈਂ ਲਿਆਉਣਾ ਹੈ।
ਚੱਲ ਤੂੰ ਸਵਾ ਕਿੱਲਾ ਬਾਹਰ ਵਿਹਲਾ ਕਰ ਦੇ, ਚੱਲ ਲਿਆ ਲਿਆ ਟਰੈਕਟਰ, ਮੈਂ ਆਪਦਾ ਟਰੈਕਟਰ ਲੈ ਕੇ ਚੱਲਦਾ।
ਸਵਾ ਕਿੱਲੇ ਕੋ ਸਾਰੇ ਹੀ ਹੋ ਕਰਾਂਗੇ, ਦੋ ਚਾਰੇ ਕਿੱਲੇ, ਚਾਰੇ ਕਿੱਲੇ ਛੱਡਾਂਗੇ।
ਤੂੰ ਬੋਲੀ ਹੋ, ਤੂੰ ਬੋਲੀ ਤੋਂ ਰੋਕਦਾ ਹੈ?
ਅਸੀਂ ਲਿਖ ਕੇ ਸਾਈਨ ਕਰਦੇ ਹਾਂ, ਅਸੀਂ ਛੱਡਾਂਗੇ ਸਾਡੀ।
ਨਹੀਂ ਛੱਡ, ਮਗਰ ਬੋਲੀ ਨਾ ਹੁੰਦੀ। ਨਹੀਂ ਨਹੀਂ ਮੈਂ ਲਿਆਉਂ ਟਰੈਕਟਰ, ਮੈਂ ਲਾਉਂਗਾ ਯਾਰ, ਮੈਂ ਲਾਉਂਗਾ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂਗਾ।
ਤੂੰ ਟਰੈਕਟਰ ਲਿਆ ਆਪਦਾ, ਮੈਂ ਲੈ ਕੇ ਮੈਂ ਕਰ ਦੂੰ ਬਾਹਰ।
ਕਿਹੜੀ ਕਿਹੜੀ ਸਟੇਡੀਅਮ ਵਾਲੀ ਜ਼ਮੀਨ ਛੱਡੋ ਜੀ ਅਸੀਂ।
ਇਹ ਵੀ ਹੈ ਕਿ ਨਹੀਂ?
ਉਹ ਵੀ ਵਧੀਆ ਬੋਲੀ ਹੈ।
ਹਾਂ, ਜਿਹੜੀ ਇੱਕ ਕਿੱਲੇ ਦੀ ਬੋਲੀ ਹੋ ਰਹੀ ਹੈ ਚੌਵੀ ਕਨਾਲ ਵਾਲੀ।
ਦੂਜੇ ਹੀ ਤੌਰ ਲਈ ਤਾਂ ਕਰਾ ਦਿਓ ਜੀ।
ਸਾਰੇ ਦੀ ਕਰਾਵਾਂਗੇ।
ਨਹੀਂ, ਇੱਧਰ ਇੱਧਰ ਸਾਰਾ ਛੱਡਣਾ ਜੀ, ਇੱਧਰ ਇੱਧਰ ਜਿਹੜਾ ਕਣਕਵਾਲ ਸਟੇਡੀਅਮ ਦੇ ਨਾਲ ਹੈ ਸਾਰਾ ਛੱਡਣਾ। ਕੋਈ ਨਹੀਂ ਉਹਦਾ ਨਹੀਂ, ਇੱਕ ਅੱਧਾ ਪਟਨਾ ਹੁੰਦਾ ਨਹੀਂ ਤਾਂ ਉਹ ਫਿਰ ਫਿਰ ਉਹੀ ਲੌਂਕ ਲਗੀ ਹੋ ਜੂ, ਉਹਦਾ ਉਹਦਾ ਕੀ ਫਾਇਦਾ?
ਉਹ ਕੋਈ ਨਹੀਂ, ਸਹਿਮਤੀ ਨਾਲ ਹੋ ਜੂਗਾ।
ਸਹਿਮਤੀ ਨਾਲ ਨਹੀਂ ਬਈ, ਮੈਂ ਪਿਛਲੇ ਨਹੀਂ ਫਿਰ ਤੁਸੀਂ ਆ ਕਹੋ ਕਿ ਤੂੰ ਇਕੱਲੇ ਹੀ ਮਤ ਮਾਨ, ਫਿਰ ਇਹ ਕੀ ਗੱਲ ਹੋਈ?
ਫਿਰ ਆਏ ਜੇ ਤੂੰ ਚੱਲਦਾ ਤਾਂ ਹੀ ਪਾਉਣ ਦਿੰਦੇ ਸੀ, ਐ ਨਹੀਂ ਪਾਉਣ ਦਿੰਦੇ ਸੀ।
ਐ ਕਿਵੇਂ ਨਹੀਂ ਹੋਣ ਦਿੰਦੇ ਫਿਰ ਗਰਾਊਂਡ? ਸਹਿਮਤੀ ਆ, ਖੇਡਣ ਵਾਲੇ ਮੁੰਡੇ ਆ ਖੜੇ ਯਾਰ, ਇਹ ਖੇਡਣ ਵਾਲੇ ਆ।
ਕਹਿ ਦੇਣਾ।
ਮੈਂ ਮੈਂ ਰੋਕਦਾ। ਜਦੋਂ ਜਦੋਂ ਉਹ ਸੀਗਾ ਅਮਨਾ।
ਹੂੰ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।